ਕੇਂਦਰ ਸਰਕਾਰ ਦੇ ਨਵੇਂ ਪ੍ਰੋਜੈਕਟ ਨੂੰ ਲੈ ਕੇ ਪਿੰਡੂ ਖੇਤਰ ਦੀਆਂ ਔਰਤਾਂ 'ਚ ਵੱਖਰਾ ਹੀ ਚਾਹ ਦੇਖਣ ਨੂੰ ਮਿਲ ਰਿਹਾ ਪ੍ਰੋਜੈਕਟ ਹੈ ਡਰੋਨ ਦੀਦੀ ਜਿਸ ਦੇ ਤਹਿਤ ਦੇਸ਼ ਭਰ ਦੇ ਸੂਬਿਆਂ ਵਿੱਚੋਂ ਔਰਤਾਂ ਤੇ ਲੜਕੀਆਂ ਦੀ ਚੋਣ ਕੀਤੀ ਗਈ ਹੈ ਤੇ ਉਹਨਾਂ ਨੂੰ ਇੱਕ ਵਿਸ਼ੇਸ਼ ਡਰੋਨ ਸਿਖਲਾਈ ਖੇਤਾਂ 'ਚ ਦਵਾਈ ਸਪਰੇਅ ਕਰਨ ਦੀ ਦਿੱਤੀ ਜਾ ਰਹੀ ਹੈ ਇੰਨਾ ਹੀ ਨਹੀਂ ਚੁਣੀਆਂ ਗਈਆਂ ਔਰਤਾਂ ਨੂੰ ਮੁਫਤ ਬਿਨਾਂ ਕਿਸੇ ਪੈਸੇ ਦੇ ਲੱਖਾਂ ਰੁਪਏ ਦੀ ਕੀਮਤ ਦੇ ਡਰੋਨ ਵੀ ਦਿੱਤੇ ਗਏ ਨੇ ਜ਼ਿਲ੍ਹਾ ਗਰਦਾਸਪੁਰ ਚੋਂ ਡਰੋਨ ਦੀਦੀ ਲਈ ਚੁਣੀਆਂ ਗਈਆਂ ਪਿੰਡਾਂ ਦੀਆਂ ਔਰਤਾਂ ਨੂੰ ਪਹਿਲਾਂ ਹਰਿਆਣਾ ਵਿਖੇ ਟ੍ਰੇਨਿੰਗ ਲਈ ਭੇਜਿਆ ਗਿਆ ਤੇ ਮੋੜ ਉਹਨਾਂ ਨੂੰ ਮੁਫਤ ਡਰੋਨ ਦਿੱਤੇ ਗਏ ਨੇ ਹੁਣ ਉਹਨਾਂ ਨੂੰ ਡਰਨ ਰਾਹੀਂ ਉਹ ਕਿਵੇਂ ਫਸਲਾਂ ਤੇ ਦਵਾਈ ਦੀ ਸਪਰੇਅ ਕਰਦੀ ਆ ਉਸਦੀ ਵੀ ਵਿਸ਼ੇਸ਼ ਸਿਖਲਾਈ ਪੰਜਾਬ ਦੇ ਪਿੰਡਾਂ ਦੇ ਵਿੱਚ ਦਿੱਤੀ ਜਾ ਰਹੀ ਹੈ ਉੱਥੇ ਹੀ ਇਹਨਾਂ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਨੂੰ ਐਸੇ ਮੌਕੇ ਵੀ ਮਿਲਣਗੇ ਉਨ੍ਹਾਂ ਦਾ ਕਹਿਣਾ ਹੈ ਕਿ ਇਸ ਨਾਲ ਉਹ ਆਪਣੇ ਪਰਿਵਾਰ ਦੀ ਆਮਦਨ ਛੁਵਾਦਾ ਕਰ ਸਕਦੀਆਂ ਨੇ ਟ੍ਰੇਨਿੰਗ ਲੈ ਰਹੀਆਂ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਨੂੰ ਡਰੋਨ ਦੀਦੀ ਤੇ ਡਰੋਨ ਪਾਇਲਟ ਦੀ ਵੱਖਰੀ ਪਛਾਣ ਮਿਲੀ ਹੈ ਇਸ ਸਮੇਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ ਛਾਂਦਿਆ ਉਹਨਾਂ ਦਾ ਇਸ ਜੋ ਡਰੋਨ ਦੀਦੀ ਪ੍ਰੋਜੈਕਟ ਹੈ ਉਸ ਨੂੰ ਲੈ ਕੇ ਕੀ ਕਹਿਣਾ ਹੈ ਦੇ ਪਾਸ ਲੈਕਚਰ ਤੇ ਸੋ ਇਨਕੋ ਔਰ ਟ੍ਰੇਨਡ ਕਰਨਾ ਹੈ ਅਭੀ ਇਨਕਾ ਸਿੱਖਾ ਨਹੀਂ ਹੈ ਤੇ ਇਨਕੋ ਟ੍ਰੇਨਿੰਗ ਕੇ ਲੀਏ ਹਮ ਆਏ ਹੈ ਟ੍ਰੇਨਡ ਕਰਨੇ ਕੇ ਲੀਏ ਜਿਸ ਤੇ ਕੀ नमो ड्रोन दीदी का मतलब यही है कि महिलाएं अपने पैर पे, पे खुद खड़ी हो सके जब मैं इस ड्रोन को सीखेंगी अपने आप कमाई करेंगी मतलब स्प्रे करेंगी अपना खुद का बिजनेस स्टार्ट करेंगी तो ये कि हम ट्रेनिंग देने के लिए आए हैं इनको हम सेवा कर रहे हैं जिससे कि ये इन ये भी खुश होंगे कि भाई हमें ट्रेनिंग मिल गई हम काफी अपना अच्छा फील कर रहे हैं सर एल तो सारे लिए लाइफ से बहुत चेंज आया क्योंकि मैं सिर्फ घर का ही काम कर दी हूँ सीता कोई ये बारे नॉलेज नहीं सी ਇਹ ਬਹੁਤ ਵਧੀਆ ਲੱਗਦਾ ਹੈ ਵੀ ਜਾਨੀ ਕਿ ਜਿੱਦਾਂ ਇਹੋ ਚਲਾਵਾਂਗੇ ਹੁਣ ਤਾਂ ਹੋਰ ਵੀ ਵਧੀਆ ਲੱਗੂਗਾ ਤੇ ਹੌਲੀ ਹੌਲੀ ਕੁਝ ਨਾ ਕੁਝ ਅਸੀਂ ਇਸ ਆਪਣੇ ਆਪ ਨੂੰ ਵਧੀਆ ਮਹਿਸੂਸ ਕਰਦੇ ਆਂ ਵੀ ਅਸੀਂ ਹੋਰ ਵੀ ਇਤੋਂ ਵਧੀਆ ਵੀ ਕਰ ਸਕਦੇ ਆਂ ਕੀ ਕੋਈ ਖਾਸ ਟ੍ਰੇਨਿੰਗ ਪਹਿਲੇ ਵੀ ਲੈ ਕੇ ਆਏ ਹੋ ਹਾਂ ਜੀ ਅਸੀਂ हिसार ਗਏ ਸੀਗੇ ਤੇ ਉੱਥੇ ਟ੍ਰੇਨਿੰਗ ਲਈ ਸੀ ਸਾਡੇ 10 ਦਿਨ ਦੀ ਟ੍ਰੇਨ ਸੀ ਉੱਥੇ ਵੀ ਤੇ ਉੱਥੇ ਸਾਨੂੰ ਥੋੜੀ ਜਿਹੀ ਨਹੀਂ ਸੀ ਪੱਕੀ ਪ੍ਰਾਪਰ ਨਹੀਂ ਸੀ ਟ੍ਰੇਨਿੰਗ تھی ਇਸ ਕਰਕੇ ਫਿਰ ਸਾਨੂੰ ਹੁਣ ਦੁਬਾਰਾ ਟ੍ਰੇਨਰ ਸੱਦੇ ਆ ਟ੍ਰੇਨਿੰਗ ਸਾਡੀ ਕੇ ਸਾਨੂੰ ਦੁਬਾਰਾ ਟ੍ਰੇਨਿੰਗ ਦਿੱਤੀ ਆ ਜਿਲ੍ਹਿਆਂ ਜਿਲਿਆਂ ਦੇ ਵਿੱਚ ਤੇ ਅਸੀਂ ਇੱਥੇ ਪੰਜ ਜਣੇ ਇਕੱਠੇ ਹੋ ਕੇ ਆਪਣੇ ਆਪਣੇ ਜ਼ਿਲ੍ਹੇ ਤੋਂ ਆਏ ਆ ਕਦਾਸਪੁਰ ਚਿਲ੍ਹੇ ਜ਼ਿਲ੍ਹੇ ਦੇ ਵਿੱਚ ਤਾਂ ਟ੍ਰੇਨਿੰਗ ਇਕੱਠਿਆਂ ਦੀ ਫਿਰ ਸਾਡੀ ਪੰਜ ਪੰਜ ਜਣੇ ਦੀ। ਸਰਕਾਰ ਦਾ ਅਸੀਂ ਥੈਂਕ ਯੂ ਕਰਦੇ ਆ ਮੋਦੀ ਸਰਕਾਰ ਦਾ ਖਾਸ ਕਰਕੇ ਵਧੀਆ ਲੱਗਦਾ ਸਾਨੂੰ ਜਿੱਦਾਂ ਜਾਨੀ ਕਿ ਸਰਕਾਰ ਲੇਡੀਜ਼ ਨੂੰ ਅੱਗੇ ਲਿਆ ਕੇ ਕਰਦੀ ਪਈ ਆ ਤੇ ਹੋਰ ਵੀ ਅਸੀਂ ਆਪਣੀ ਆਮਦਨ ਤੇ ਵਾਅਦਾ ਪਾ ਸਕਦੇ ਆ ਤੇ ਵਧੀਆ ਲੱਗਦਾ ਸਰ ਜੀ ਰਸੀ ਜੋਨੇ ਆਪੇ ਪਹਿਲਾ ਆਪਣੇ ਗਾਮ ਤੇ ਘਰ ਦੇ ਵਿੱਚ ਦੇਖੀਏ ਕਰਕੇ ਦੇਖੀ ਜਾਨੀ ਕਿ ਚਾਰ ਪੰਜ ਇਕੱਠੇ ਕਰਕੇ ਦੇਖਾਂਗੇ ਜ਼ਿਮੀਦਾਰ ਇਕੱਠੇ ਕਰਾਂਗੇ ਉਹਨਾਂ ਨੂੰ ਆਪਣਾ ਇਹਦੇ ਬਾਰੇ ਦੱਸਾਂਗੇ ਜਾਣਕਾਰੀ ਦੇਵਾਂਗੇ ਫਿਰ ਇਹਦੇ ਲਈ ਅਸੀਂ ਕੋਈ ਦੱਸਾਂਗੇ ਵੀ ਪਰਮਾਨੈਂਟ ਬੇਸੀਨੀ ਇੱਕ ਏਕੜ ਦਾ ਰੱਖਿਆ ਆ ਜਾਂ 200 ਜਾਂ 400 ਰੱਖਾਂਗੇ ਤੇ ਫਿਰ ਉਸ ਸਾਹਿਬ ਨਾਲ ਸਾਨੂੰ ਹਾਂ ਜੀ ਬੱਕਰੀ ਪਿੰਡ ਤੋਂ ਸ਼ੁਰੂ ਕਰਾਂਗੇ ਤੁਹਾਡੇ ਦੀ ਕੋਈ ਇਹ ਨਹੀਂ ਸਰ ਕੋਈ ਬੰਦਿਸ਼ ਨਹੀਂ ਹੈਗੀ ਪਿੰਡ ਚ ਸਰ ਤੇ ਮੈਡਮ ਜਿਹੜਾ ਸਾਨੂੰ ਸਿਖਾ ਲਿਆ ਉਹ ਕਹਿੰਦੇ ਵੀ ਤੁਸੀਂ ਪਿੰਡੋਂ ਬਾਹਰ ਵੀ ਜਾ ਸਕਦੇ ਆ ਜਿੱਦਾਂ ਹੁਣ ਸਾਡੇ ਨਾਲ ਇਹ ਚਾਰਜ ਨੇ ਐਡ ਹੈਗੇ ਆ ਇਹ ਸਾਨੂੰ ਕਹਿ ਦਿੰਦੇ ਨੇ ਵੀ ਸਾਡੇ ਨਾਲ ਜਿਆਦਾ ਸਾਨੂੰ ਏਕੜ ਮਿਲੇ ਆ ਤਾਂ ਤੁਸੀਂ ਸਾਡੇ ਨਾਲ ਸਪਰੇਅ ਕਰਵਾ ਦਿਓ ਤਾਂ ਅਸੀਂ ਇਹਨਾਂ ਨਾਲ ਹੈਲਪਫੁਲ ਹੈਗੀ ਹਾਂ ਹਾਂਜੀ ਵਿਭਾਗ ਵੀ ਹਾਂਜੀ ਵਿਭਾਗ ਵੀ ਕਹੂਗਾ ਜਿੱਦਾਂ ਜਿੱਦਾਂ ਸਾਡੇ ਏਡੀਸੀ ਦਫ਼ਤਰ ਤੋਂ ਵੀ ਸਾਨੂੰ ਮੈਸੇਜ ਆਊਗਾ ਕਿਉਂਕਿ ਉਹਨਾਂ ਨਾਲ ਐਗਰੀਕਲਚਰ ਵਾਲੇ ਸਾਰੇ ਨਾਲ ਜੁੜੇ ਆ ਤੇ ਅਸੀਂ ਉਹਨਾਂ ਦੀ ਵੀ ਹੈਲਪਫੁਲ ਜਿਹਾ ਕਰਾਂਗੇ ਅਸੀਂ